ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਸੀਂ ਦੇਖ ਰਹੇ ਹੋ Sajanpunjabi TV ਤੇ ਮੈਂ ਤੁਹਾਡਾ ਆਪਣਾ ਗੁਰਨੈਬ ਸਾਜਨ। ਲੋਕ ਸਭਾ ਚੋਣਾਂ ਦੇ ਜਿਹੜੇ ਨਤੀਜੇ ਅੱਜ ਲਗਾਤਾਰ ਆ ਰਹੇ ਨੇ, ਪੂਰੀ ਦਿਲਚਸਪੀ ਨਾਲ ਜਿਹੜੇ ਲੋਕ ਟੈਲੀਵਿਜ਼ਨਾਂ ਦੇ ਨਾਲ ਦੇ ਅੱਗੇ ਬੈਠੇ ਆ ਤੇ ਨਾਲ ਮੋਬਾਈਲਾਂ ਤੇ ਵੀ ਜਿਹੜੇ ਵੱਖ-ਵੱਖ ਚੈਨਲਾਂ ਤੇ ਜਿਹੜੇ ਇਹ ਨਤੀਜੇ ਦੇਖ ਰਹੇ ਆ। ਇੱਕ ਬਹੁਤ ਇਤਿਹਾਸਕ ਦਿਨ ਆ, ਕਿਉਂਕਿ 1 ਜੂਨ ਨੂੰ ਜਿਹੜੀਆਂ ਸਾਰੀਆਂ ਆਪਣੇ ਦੇਸ਼ ਦੀਆਂ ਸਾਰੇ ਗੇੜਾਂ ਦੀਆਂ ਚੋਣਾਂ ਹੋ ਗਈਆਂ ਸੀ ਤੇ 4 ਤਰੀਕ ਜਾਣੀ ਅੱਜ ਸਵੇਰ 8 ਵਜੇ ਤੋਂ ਲੈ ਕੇ ਅਜੇ ਜਿਹੜਾ ਇਹ ਨਤੀਜੇ ਆਉਣੇ ਜਾਰੀ ਆ। ਤੇ ਜਿਹੜੇ ਹੁਣ ਤੱਕ ਦੇ ਨਤੀਜੇ ਆ, ਕਿਉਂਕਿ 10:45 ਦੇ ਕਰੀਬ ਸਮਾਂ ਹੋ ਗਿਆ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਆ। 10:45 ਚ ਅਸੀਂ ਇਹਦੇ ਚ ਦੇਖਦੇ ਆ ਵੀ ਜਿਹੜਾ ਐਨਡੀਏ ਆ, ਐਨਡੀਏ 294 ਹੈਗੇ ਆ ਤੇ ਇੰਡੀਆ 200 ਯਾਨੀ 220, ਕਾਂਗਰਸ 220 ਤੇ ਅਦਰ ਆ ਜਿਹੜੇ ਆਜ਼ਾਦ ਉਮੀਦਵਾਰ ਆ ਇਹ 38 ਆ ਹੁਣ ਤੱਕ। ਜਿਹੜੇ ਆਪਾਂ ਜੇ ਪੂਰੇ ਦੇਸ਼ ਦਾ ਨਤੀਜੇ ਦੇਖੀਏ ਤਾਂ ਇਹ ਨਤੀਜੇ ਆ। ਤੇ ਇਸ ਤੋਂ ਬਾਅਦ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੀਆਂ 13 ਸੀਟਾਂ ਲੋਕ ਸਭਾ ਦੀਆਂ 13 ਸੀਟਾਂ ਚੋਂ ਜਿਹੜੀਆਂ ਕਾਂਗਰਸ ਦੀ ਸਵੇਰ ਤੋਂ ਹੀ ਜਿਹੜੀ ਬੜਕ ਰਹੀ ਆ, ਜਦੋਂ ਚੋਣਾਂ ਦੇ ਨਤੀਜੇ ਆਉਣੇ ਸ਼ੁਰੂ ਹੋ ਗਏ ਸੀ ਤੇ ਕਾਂਗਰਸ ਦੀਆਂ ਸੀਟਾਂ ਪਹਿਲਾਂ 7 ਤੱਕ ਵੀ ਚਲੀਆਂ ਗਈਆਂ ਸੀ, ਹੁਣ ਘਟਦੀਆਂ 6 ਵੀ ਆ ਗਈਆਂ, 5 ਵੀ ਆ ਗਈਆਂ ਸੀ। ਤੇ ਪਰ ਹੁਣ ਜੇ ਦੇਖੀਏ ਤਾਂ ਕਾਂਗਰਸ ਦੀਆਂ 6 ਸੀਟਾਂ। ਤੇ ਇਹ ਤੋਂ ਬਾਅਦ ਜੇ ਵੇਖੀਏ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ 'ਚ ਬਹੁਤ ਵੱਡਾ ਪ੍ਰਚਾਰ ਕੀਤਾ। ਹੁਸ਼ਿਆਰਪੁਰ ਤੋਂ ਲੈ ਕੇ ਉਧਰ ਗੁਰਦਾਸਪੁਰ ਤੋਂ ਲੈ ਕੇ ਪਟਿਆਲੇ ਤੱਕ ਜਿਹੜੇ ਉਮੀਦਵਾਰ ਸੀਗੇ, ਕਿਉਂਕਿ ਪਹਿਲੀ ਵਾਰ ਭਾਜਪਾ ਜਿਹੜੀ ਅਕਾਲੀ ਦਲ ਨਾਲ ਗੱਠਜੋੜ ਤੋੜ ਕੇ ਚੋਣ ਲੜ ਰਹੀ ਸੀ ਤੇ ਅਕਾਲੀ ਦਲ ਵੀ ਪਹਿਲੀ ਵਾਰ ਇਕੱਲਿਆਂ ਚੋਣ ਲੜ ਰਹੀ ਹੈ। ਤੇ ਇਹਦੇ 'ਚ ਇਹਨਾਂ ਨੇ ਪੂਰਾ ਜ਼ੋਰ ਲਾਇਆ ਸੀ ਭਾਜਪਾ ਨੇ, ਨਰਿੰਦਰ ਮੋਦੀ ਨੇ, ਕਿਤੇ ਅਮਿਤ ਸ਼ਾਹ ਨੇ ਤੇ ਕਿਤੇ ਰਾਜਨਾਥ, ਇੱਧਰ ਬਠਿੰਡੇ ਰਾਜਨਾਥ ਆਇਆ ਸੀ ਤੇ ਅਮਿਤ ਸ਼ਾਹ ਜਿਹੜਾ ਸੀਗਾ, ਇਹਨਾਂ ਨੇ ਜਿਹੜਾ ਰਵਨੀਤ ਬਿੱਟੂ ਨੇ ਪੂਰਾ ਕਿਹਾ ਸੀ ਵੀ ਤੁਸੀਂ ਇਹਨੂੰ ਜਿਤਾਓ ਤੇ ਮੈਂ ਵੱਡਾ ਇਹਨੂੰ ਮੰਤਰੀ ਬਣਾ ਦੂੰਗਾ। ਤੇ ਇਹ ਤੋਂ ਇਲਾਵਾ ਜਿਹੜੇ ਗੁਰਦਾਸਪੁਰ ਦੀ ਸੀਟ ਹਮੇਸ਼ਾ ਹੀ ਇਹਨਾਂ ਦੀ ਰਹੀ ਆ, ਹੁਸ਼ਿਆਰਪੁਰ ਸੀਟ ਵੀ ਪਹਿਲਾਂ ਰਹੀ ਆ, ਪਰ ਹੁਣ ਇਹ ਜਿਹੜੀ ਭਾਜਪਾ ਬਿਲਕੁਲ ਜਿਹੜੀ ਹਾਸ਼ੀਏ ਤੇ ਇੱਧਰ ਪੰਜਾਬ ਚੋਂ ਚਲੀ ਗਈ ਹੈ, ਕਿਉਂਕਿ ਭਾਜਪਾ ਨੂੰ ਕੋਈ ਸੀਟ ਵੀ ਨਹੀਂ ਮਿਲਿਆ। ਹੁਣ ਇੱਕ ਸੀਟ ਤੇ ਜ਼ਰੂਰ ਜਿਹੜੀ ਅੱਗੇ ਆ ਰਹੀ ਹੈ ਭਾਜਪਾ ਦੀ, ਹੁਣ ਤਾਜ਼ੀ ਤਾਜ਼ੀ ਜਿਹੜੀ ਗੱਲ ਕਰ ਰਹੇ ਹਾਂ ਅਸੀਂ। ਤੇ ਕਾਂਗਰਸ ਦੀਆਂ 7 ਸੀਟਾਂ ਤੋਂ, ਜਿਹੜੀਆਂ ਕਾਂਗਰਸ ਦੀਆਂ 7 ਸੀਟਾਂ ਤੋਂ 5 ਰਹਿ ਗਈਆਂ। ਤੇ ਇਹ ਤੋਂ ਬਾਅਦ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਪਹਿਲਾਂ ਸ਼ੁਰੂ ਸ਼ੁਰੂ 'ਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦਾ ਖਾਤਾ ਹੀ ਨਹੀਂ ਖੁੱਲਿਆ ਸੀ ਤੇ ਉਹਦੇ 'ਚ ਬਠਿੰਡਾ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਖਾਤਾ ਖੋਲ੍ਹਿਆ ਤਾਂ ਉੱਥੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਉਹਦੇ ਨਾਲ ਇਹਨਾਂ ਦੀ ਜ਼ਿਆਦਾ ਅੱਗੇ ਪਿੱਛੇ ਹੋ ਰਹੀ ਸੀ ਵੋਟਾਂ ਦੀ ਗਿਣਤੀ, ਥੋੜੇ ਜਿਹਾ ਮਾਰਜਨ ਹੁੰਦਾ ਸੀਗਾ ਤੇ ਉਹਦੇ ਨਾਲ ਅੱਗੇ ਪਿੱਛੇ ਜਾਂਦੇ ਸੀ। ਪਰ ਹੁਣ ਦੀ ਜਿਹੜੀ ਸਥਿਤੀ ਆ, ਇਹਦੇ 'ਚ ਬੀਬਾ ਹਰਸਿਮਰਤ ਕੌਰ ਬਾਦਲ ਆ ਜਿਹੜੀ ਉਹ ਅੱਗੇ ਚੱਲ ਰਹੀ ਹੈ, ਕਿਉਂਕਿ ਜਦੋਂ ਭਗਵੰਤ ਸਿੰਘ ਮਾਨ ਨੇ ਬਠਿੰਡਾ 'ਚ ਇੱਕ ਦਲਿਤ ਮਿਲਣੀ ਕੀਤੀ ਸੀ ਤੇ ਉਹਦੇ ਇੱਕ ਰੈਲੀ 'ਚ ਬਹੁਤ ਵੱਡੀ ਗੱਲ ਆਖੀ ਸੀ ਹਰਸਿਮਰਤ ਕੌਰ ਬਾਦਲ ਬਾਰੇ ਕਿ ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਸਾਡੇ ਵਿਧਾਨ ਸਭਾ ਦੇ ਜਿਹੜੇ ਸਾਡੇ ਇੱਥੇ ਵਿਧਾਇਕ ਬੈਠੇ ਆ, ਇਹਨਾਂ ਨੇ ਕੱਢੇ ਸੀ ਧੌਣਾਂ ਚੋਂ। ਤੇ ਇਹਦੇ 'ਚ ਗੁਰਮੀਤ ਸਿੰਘ ਖੁੱਡੀਆਂ ਦਾ ਨਾਂ ਲਿਆ ਸੀ ਵੀ ਇਹਨਾਂ ਨੇ ਪੰਜਾਬ ਦੇ ਜਿਹੜੇ ਹੁਣ ਇਸ ਟਾਈਮ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆ, ਉਹਨਾਂ ਨੂੰ ਲੰਬੀ ਹਲਕੇ ਤੋਂ ਹਰਾਇਆ ਸੀ ਤੇ ਉਹਨਾਂ ਦਾ ਕਿੱਲਾ ਵੀ ਧੌਣ ਚੋਂ ਕਿੱਲਾ ਕੱਢਿਆ ਸੀ। ਇਹਨਾਂ ਨੇ ਇੱਕ ਬਹੁਤ ਇਹੋ ਜਿਹੀ ਭਾਸ਼ਾ ਵਰਤੀ ਸੀ ਤੇ ਉਹਦੇ 'ਚ ਇੱਕ ਜਿਹੜੀ ਜਿੱਥੇ ਸਿੱਖ ਧਰਮ 'ਚ ਔਰਤ ਜਿਹੜੀ ਨੂੰ ਇੱਕ ਸਤਿਕਾਰ ਦਿੱਤਾ, ਸੋ ਕਿਉ ਮੰਦਾ ਆਖੀਐ ਜਿਤ ਜਮੈ ਰਾਜਾਨ ਨੂੰ ਸਤਿਕਾਰ ਦਿੱਤਾ ਜਾਂਦਾ ਸੀ। ਤੇ ਇਹਦੇ 'ਚ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਇੱਕ ਛੋਟੀ ਜਿਹੀ ਕਿੱਲੀ ਵੀ ਕੱਢਣੀ ਹੈ ਤੁਹਾਡੇ ਬਠਿੰਡੇ ਚੋਂ। ਉਹ ਹਰਸਿਮਰਤ ਕੌਰ ਬਾਦਲ ਦਾ ਭਾਵੇਂ ਨਾਂ ਨਹੀਂ ਲਿਆ ਸੀ ਤੇ ਪਰ ਅੱਜ ਉਹ ਜਿਹੜੀ ਛੋਟੀ ਕਿੱਲੀ ਕੱਢਣੀ ਸੀ, ਉਹ ਅੱਜ ਇਹਨਾਂ ਦੇ ਧੌਣ 'ਚ ਕਿੱਲਾ ਬਣਦਾ ਜਾ ਰਿਹਾ ਜਿਹੜੀ, ਕਿਉਂਕਿ ਉਹ ਅੱਗੇ ਜਾ ਰਹੀ ਹੈ ਤੇ ਅੱਗੇ ਜਾ ਰਹੀ ਹੈ, ਜਿੱਤ ਵੱਲ ਤਾਂ ਨਹੀਂ, ਮੰਨ ਲਓ ਵੱਧ ਰਹੀ ਹੈ ਤੇ ਫੇਰ ਵੀ ਅਜੇ ਅੱਗੇ ਨਤੀਜੇ ਤਾਂ ਚੱਲ ਰਹੇ ਆ। ਤੇ ਇਹ ਤੋਂ ਜਦ ਭਾਜਪਾ ਨੇ ਇੱਕ ਮੰਨ ਲਓ ਹੁਣ ਥੋੜਾ ਜਿਹਾ ਕਿਸੇ ਪਾਸੋਂ ਖਾਤਾ ਖੋਲ੍ਹਿਆ ਤੇ ਇਹਦੇ ਬਾਅਦ ਜੇ ਇੱਕ ਹੋਰ ਦੇਖੀਏ, ਜਿਹੜਾ ਪਹਿਲਾਂ ਐਗਜ਼ਿਟ ਸੀਗਾ, ਜਿਹੜਾ ਪਹਿਲਾਂ ਪਿਛਲੇ ਵਾਰੀ 2 ਦਿਨ ਪਹਿਲਾਂ ਉਹਨਾਂ ਨੇ ਐਗਜ਼ਿਟ ਪੋਲ 'ਚ ਇਹ ਕਹਿੰਦੇ ਹੁੰਦੇ ਸੀ ਵੀ ਜਿਹੜੇ ਪੰਜਾਬ 'ਚ ਆਜ਼ਾਦ ਉਮੀਦਵਾਰ ਆ ਜਿਹੜਾ, ਉਹਦਾ ਖਾਤਾ ਹੀ ਨਹੀਂ ਖੁੱਲੂਗਾ, ਯਾਨੀ ਕਿ ਕੋਈ ਵੀ ਆਜ਼ਾਦ ਜਿੱਤ ਪ੍ਰਾਪਤ ਨਹੀਂ ਕਰੂਗਾ। ਪਰ ਜਿਹੜਾ ਐਗਜ਼ਿਟ ਪੋਲ ਆ ਉਹ ਝੂਠਾ ਸਾਬਤ ਹੋਇਆ ਕਿ ਜਦੋਂ ਸ਼ੁਰੂਆਤ ਹੀ ਹੋਈ ਆ 8 ਵਜੇ ਤੋਂ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜਾ ਖਡੂਰ ਸਾਹਿਬ ਤੋਂ ਚੋਣ ਲੜ ਰਿਹਾ, ਭਾਵੇਂ ਉਹ ਡਿਬਰੂਗੜ੍ਹ ਜੇਲ੍ਹ 'ਚ NSA ਕਰਕੇ ਨੈਸ਼ਨਲ ਸਿਕਿਉਰਿਟੀ ਐਕਟ ਦੇ ਅਧੀਨ ਬੰਦ ਹੈ, ਪਰ ਜਿਹੜਾ ਉਹਨਾਂ ਉੱਥੋਂ ਦੇ ਲੋਕਾਂ ਨੇ, ਖਡੂਰ ਸਾਹਿਬ ਦੇ ਲੋਕ ਵੋਟਰਾਂ ਨੇ ਇੱਕ ਬਹੁਤ ਵੱਡਾ ਫਤਵਾ ਦਿੱਤਾ ਉਹਦੇ ਹੱਕ 'ਚ ਤੇ ਉਹਨਾਂ ਨੇ ਜਿਹੜੀਆਂ ਰਵਾਇਤੀ ਪਾਰਟੀਆਂ ਉਹਨਾਂ ਨੂੰ ਬਹੁਤ ਵੱਡੀ ਹਾਰ ਦਿੱਤੀ ਆ, ਕਰਾਰੀ ਚਪੇੜ ਮਾਰੀ ਉਹਨਾਂ ਦੇ ਮੂੰਹ ਤੇ, ਕਿਉਂਕਿ ਜਿਹੜੇ ਇੱਕ ਉਹਨਾਂ ਦੇ ਬਰਾਬਰ ਉਹਨਾਂ ਨੇ ਉਮੀਦਵਾਰ ਖੜ੍ਹ ਕੇ ਇਹਨਾਂ ਦਾ ਭੰਡੀ ਪ੍ਰਚਾਰ ਵੀ ਕੀਤਾ ਸੀ। ਤੇ ਉਹਦੇ 'ਚ ਜਦ ਦੂਜੇ ਪਾਸੇ ਤਾਂ ਭਾਵੇਂ ਜਿਹੜਾ ਗੋਦੀ ਮੀਡੀਆ ਉਹ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਾਲਿਸਤਾਨੀ ਜਾਂ ਕੁਝ ਵੀ ਨਾਂ ਦੇ ਰਿਹਾ ਵੀ ਉਹ ਅੱਗੇ ਜਾ ਰਹੇ ਆ, ਪਰ ਜਿਹੜੇ ਦੂਜੇ ਪਾਸੇ ਇੱਕ ਗੱਲ ਹੋਰ ਕਰੀਏ ਤਾਂ ਭਾਈ ਸਰਬਜੀਤ ਸਿੰਘ ਖਾਲਸਾ ਜਿਹੜਾ ਸਰਦਾਰ ਬੇਅੰਤ ਸਿੰਘ ਖਾਲਸਾ, ਜਿਹੜੇ ਮਰਹੂਮ ਬੇਅੰਤ ਸਿੰਘ ਖਾਲਸਾ ਸ਼ਹੀਦ ਕਹਿ ਲਈਏ ਜਿਨ੍ਹਾਂ ਨੂੰ, ਜਿਨ੍ਹਾਂ ਨੇ ਇੰਦਰਾ ਗਾਂਧੀ ਤੋਂ ਜਿਹੜਾ ਸ੍ਰੀ ਹਰਿਮੰਦਰ ਸਾਹਿਬ ਦਾ ਬਦਲਾ ਲਿਆ ਸੀਗਾ ਉਹਨਾਂ ਦਾ ਕਤਲ ਕਰਕੇ, ਤਾਂ ਉਹਨਾਂ ਦਾ ਬੇਟਾ ਸਰਬਜੀਤ ਸਿੰਘ ਖਾਲਸਾ ਬਠਿੰਡਾ ਹੀ ਨਹੀਂ, ਬਠਿੰਡਾ ਤੋਂ ਪਹਿਲਾਂ ਵੀ ਲੜਿਆ ਸੀ ਪਿਛਲੀਆਂ ਚੋਣਾਂ ਵੇਲੇ ਤੇ, ਪਰ ਹੁਣ ਐਤਕੀ ਫਰੀਦਕੋਟ ਚੋਂ ਆਪਣੇ ਲੋਕ ਸਭਾ ਹਲਕੇ ਤੋਂ ਚੋਣ ਲੜ ਰਿਹਾ ਸੀ। ਭਾਵੇਂ ਕਿ ਸ਼ੁਰੂਆਤੀ ਦੌਰ 'ਚ ਉਹਦੀ ਜ਼ਿਆਦਾ ਪਹਿਲਾਂ ਕੋਈ ਨਾਂ ਨਹੀਂ ਆਇਆ ਅੱਗੇ, ਪਰ ਜਿਹੜਾ YouTube ਦੇ ਜਿਹੜੇ ਆਪਣੇ ਜਿਹੜੇ ਸੋਸ਼ਲ ਮੀਡੀਆ ਤੇ ਉਹਨਾਂ ਦਾ ਇੰਨਾ ਪ੍ਰਚਾਰ ਹੋਇਆ ਤਾਂ ਉਹਨਾਂ ਨੇ 10 ਕੁ ਦਿਨਾਂ ਦੇ ਅੰਦਰ ਅੰਦਰ ਹੀ ਜਿਹੜਾ ਪ੍ਰਚਾਰ ਕੀਤਾ, ਲੋਕਾਂ ਨੇ ਜਿਹੜਾ ਉਹਨੂੰ ਪਿਆਰ ਦਿੱਤਾ ਬੜਾ ਉਹੀ ਪਿੰਡਾਂ 'ਚ, ਸ਼ਹਿਰਾਂ 'ਚ ਉਹਨਾਂ ਦਾ ਰੋਡ ਸ਼ੋਅ ਵੀ ਜਿਹੜੇ ਹੋਏ ਬੜੇ ਸਕਸੈਸਫੁਲ ਹੋਏ, ਬੜੇ ਕਾਮਯਾਬ ਹੋਏ। ਤਾਂ ਉੱਥੋਂ ਪਤਾ ਲੱਗਦਾ ਸੀ ਵੀ ਸਰਬਜੀਤ ਸਿੰਘ ਖਾਲਸਾ ਵੀ ਅੱਗੇ ਆ ਸਕਦਾ। ਤੇ ਪਰ ਐਗਜ਼ਿਟ ਪੋਲ ਨੂੰ ਝੂਠਾ ਸਾਬਤ ਕਰਦੇ ਆ ਜਿਹੜਾ ਸਰਬਜੀਤ ਖਾਲਸਾ, ਜਿਹੜੇ ਕਹਿ ਰਹੇ ਸੀ ਪਹਿਲਾਂ ਵੀ ਨਾ ਤਾਂ ਆਜ਼ਾਦ ਉਮੀਦਵਾਰ ਕੋਈ ਵੀ ਨਹੀਂ ਅੱਗੇ ਆਊਗਾ, ਤਾਂ ਸਰਬਜੀਤ ਸਿੰਘ ਖਾਲਸਾ ਦੀ ਵੀ ਜਿੱਤ ਆ ਜਿਹੜੀ ਉਹ ਵੀ, ਤੇ ਇੱਧਰ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਿੱਤ ਵੀ, ਉਹ ਤਾਂ ਤਕਰੀਬਨ ਜੇਤੂ ਹੋ ਹੀ ਚੁੱਕੇ ਆ। ਅਜੇ ਵੋਟਾਂ ਦੀ ਭਾਵੇਂ ਗਿਣਤੀ ਚੱਲ ਰਹੀ ਹੈ, ਕਿਉਂਕਿ ਉਹਨਾਂ ਦਾ ਮਾਰਜਨ ਜਿਹੜਾ ਹਜ਼ਾਰਾਂ ਵੋਟਾਂ ਦੇ ਨਾਲ ਅੱਗੇ ਆ। ਤੇ ਇਹ ਬਹੁਤ ਵੱਡੀ ਪੰਜਾਬ ਲਈ ਇੱਕ ਬੜੀ ਖੁਸ਼ੀ ਦੀ ਗੱਲ ਆ। ਤੇ ਜਿਹੜੀ ਭਾਜਪਾ ਨੇ ਇੱਕ ਜਿਹੜੀ ਹੁਣ ਭਾਜਪਾ ਇੱਕ ਸੀਟ ਲੈ ਕੇ ਗਈ ਸੀ ਆ ਥੋੜਾ ਸਮਾਂ ਪਹਿਲਾਂ, ਹੁਣ ਫੇਰ ਜ਼ੀਰੋ ਤੇ ਆ ਗਈ ਹੈ। ਤੇ ਜਿਹੜੀ ਆਮ ਆਦਮੀ ਪਾਰਟੀ ਆ, ਇੱਕ ਮੌਜੂਦਾ ਸਰਕਾਰ ਸੀ ਜਿਹੜੀ 13-0 ਦੀ ਤੁਲਨਾ ਕਰਦੇ ਸੀ ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਨੂੰ ਤਿੰਨ ਸੀਟਾਂ ਤੇ ਬਸ ਚੱਲ ਰਹੀ ਹੈ, ਕਿਤੇ ਤਿੰਨ ਤੋਂ ਦੋ ਹੋ ਜਾਂਦੀਆਂ, ਪਰ ਹੁਣ ਇਸ ਟਾਈਮ ਆ ਜਿਹੜੀ ਹੁਣ ਤਿੰਨ ਸੀਟਾਂ ਤੇ ਉਹ ਚੱਲ ਰਹੀ ਆ। ਤੇ ਕਾਂਗਰਸ ਸ਼ੁਰੂਆਤ ਤੋਂ ਦੱਸਿਆ ਸੀ ਕਿ ਉਹਨਾਂ ਦੀ ਬਹੁਤ ਵਧੀਆ ਰਹੀ ਆ, ਜੋ 7 ਸੀਟਾਂ ਤੋਂ ਹੁਣ 6 ਸੀਟਾਂ ਆ। ਤੇ ਇਹ ਤੋਂ ਬਾਅਦ ਸ਼੍ਰੋਮਣੀ